ਅ, ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਅ, ਜਿਹਦੇ ਵਿੱਚ ਉੱਨੀ ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ ਤੇ ਐਨਡੀਪੀਐਸ ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ ਸਤਾਈ ਤੇ ਚੌਂਹਠ, ਜਿਹਦੇ ਵਿੱਚ ਇਹਨਾਂ ਤੋਂ ਕੁਝ ਅਮਾਉਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ।
ਮਤਲਬ ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਇੱਥੇ ਸੀ, ਇੱਥੇ ਆ ਗਏ ਸੀ।
ਠੀਕ ਹੈ।
ਹਾਂ।
ਅਤੇ ਜਦੋਂ ਇਹ ਸ਼ੀਸ਼ਾ, ਤੁਸੀਂ ਇਸ ਜਗ੍ਹਾ 'ਤੇ ਬੈਠੇ ਸੀ, ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
ਪਤਾ ਉੱਧਰੋਂ ਜਦੋਂ ਕੁੱਤੇ ਨਾਲ ਧੱਕੇ ਨਾਲ ਆਏ ਨੇ ਸਾਰੇ ਬੰਦੇ, ਜਦੋਂ ਰੋਟੀ ਖਾਣ ਲਈ ਉਹਨੂੰ ਗੇਟ ਖੋਲ੍ਹਿਆ, ਉੱਧਰੋਂ ਧੱਕੇ ਨਾਲ ਆ ਗਏ। ਇਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
SANGRUR ਦੇ ਘਾਵਰਾ 'ਚ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ 'ਚੋਂ ਭੱਜੇ ਨਸ਼ਾ ਪੀੜਤ। ਫਰਾਰ ਹੋਏ ਨਸ਼ੇੜੀਆਂ ਦੀ ਗਿਣਤੀ ਨੌਂ ਹੈ, ਜਿਨ੍ਹਾਂ ਵਿੱਚੋਂ ਸੱਤ ਲੜਕੇ ਅਦਾਲਤ ਵੱਲੋਂ ਮੁਲਜ਼ਮ ਹਨ, ਜਿਨ੍ਹਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਚੱਲ ਰਿਹਾ ਹੈ ਅਤੇ ਨਸ਼ੇ ਦੇ ਆਦੀ ਹੋਣ ਕਾਰਨ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜਣ ਦੀ ਬਜਾਏ ਇੱਥੇ ਭੇਜ ਦਿੱਤਾ ਸੀ। ਖਾਣਾ ਖਾਣ ਤੋਂ ਬਾਅਦ ਮੁਲਜ਼ਮਾਂ ਨੇ ਦੋ ਪੁਲਿਸ ਮੁਲਾਜ਼ਮਾਂ ਅਤੇ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ ਅਤੇ ਫਰਾਰ ਹੋ ਗਏ। ਪੁਲਿਸ ਦੀ ਮੌਜੂਦਗੀ 'ਚ ਨਸ਼ੇ 'ਚ ਧੁੱਤ ਭੱਜੇ ਨੌਜਵਾਨ ਤਾਂ ਪੁਲਿਸ ਮੁਲਾਜ਼ਮ ਨੇ ਖੁਦ ਦੱਸਿਆ ਕਿ ਸਾਡੇ ਤੇ ਧੱਕਾ ਮੁੱਕੀ ਕਰਨ ਤੋਂ ਬਾਅਦ ਪਲੇਟਾਂ ਨਾਲ ਹਮਲਾ ਕਰਕੇ ਤੇ ਸ਼ੀਸ਼ੇ ਤੋੜ ਕੇ ਨਸ਼ੇ 'ਚ ਟੱਲੀ ਨੌਜਵਾਨ ਵੱਡੀ ਗਿਣਤੀ ਵਿੱਚ ਭੱਜ ਗਏ। ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਅਸੀਂ ਉਨ੍ਹਾਂ 'ਚੋਂ ਕੁਝ ਨੂੰ ਮੌਕੇ ਤੇ ਹੀ ਫੜ ਲਿਆ, ਪਰ ਵੱਡੀ ਗਿਣਤੀ 'ਚ ਨੌਜਵਾਨ ਭੱਜਣ 'ਚ ਸਫਲ ਰਹੇ। ਸੈਂਟਰ ਦੇ ਇੰਚਾਰਜ ਡਾਕਟਰ ਈਸ਼ਾਨ ਪ੍ਰਕਾਸ਼ ਨੇ ਦੱਸਿਆ ਕਿ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਮੁਲਜ਼ਮਾਂ ਵਿੱਚੋਂ ਇੱਕ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਛੇ ਮੁਲਜ਼ਮ ਅਤੇ ਦੋ ਨਸ਼ੇੜੀ ਨੌਜਵਾਨ ਅਜੇ ਵੀ ਫਰਾਰ ਹਨ। ਭੱਜਣ ਵਾਲੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਪੁਲਿਸ ਨੇ ਸੂਚਿਤ ਕਰ ਦਿੱਤਾ ਹੈ ਅਤੇ ਥਾਂ-ਥਾਂ ਛਾਪੇਮਾਰੀ ਕਰਕੇ ਉਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
Doctor Ishan Prakash, medical officer.
ਹਾਂ, ਕੇਂਦਰ ਦੇ ਵਿੱਚ ਇੰਸੀਡੈਂਟ ਹੋਇਆ ਕੱਲ੍ਹ ਰਾਤ, ਕੀ ਘਟਨਾ ਹੋਈ ਹੈ?
ਹਾਂਜੀ, ਅ, ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਅ, ਜਿਹਦੇ ਵਿੱਚ ਉੱਨੀ ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ ਤੇ ਐਨਡੀਪੀਐਸ ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ ਸਤਾਈ ਤੇ ਚੌਂਹਠ, ਜਿਹਦੇ ਵਿੱਚ ਇਹਨਾਂ ਤੋਂ ਕੁਝ ਅਮਾਉਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ ਨੇ। ਇਹ ਕੋਰਟ ਨੇ ਭੇਜਿਆ ਸੀ ਕਿ ਤੁਸੀਂ ਆਪਣਾ ਜਾਂ ਤਾਂ ਟਰੀਟਮੈਂਟ ਕਰਾ ਲਓ ਸਾਡੇ ਕੋਲੋਂ ਤੇ ਉਸ ਬੇਸ ਤੇ ਅਸੀਂ ਜੋ ਰਿਪੋਰਟ ਲਿਖ ਕੇ ਦੇਵਾਂਗੇ, ਤੁਹਾਨੂੰ ਉਸ ਤੋਂ ਇਮਿਊਨਿਟੀ ਮਿਲ ਜੇਗੀ।
ਹੂੰ।
ਇਹ ਜਿਹੜੇ ਪੇਸ਼ੈਂਟ ਸੀਗੇ, ਅਸੀਂ ਪਹਿਲਾ ਹਫਤਾ ਅਸੀਂ ਇੱਥੇ ਡੀਟੌਕਸੀਫਿਕੇਸ਼ਨ ਸੈਂਟਰ 'ਚ ਰੱਖੇ, ਡੀ ਐਡਿਕਸ਼ਨ ਸੈਂਟਰ 'ਚ, ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੀਹੈਬ ਸੈਂਟਰ ਭੇਜਿਆ ਸੀਗਾ। ਤੇ ਉਹਨਾਂ ਪੇਸ਼ੈਂਟਾਂ ਵਿੱਚੋਂ ਹੀ ਜਾਂ ਨੌ ਪੇਸ਼ੈਂਟ ਸੀਗੇ ਅ, ਜਿਹੜੇ ਇੱਥੋਂ ਮਤਲਬ ਰਾਤ ਨੂੰ ਇਹਨਾਂ ਨੇ ਪਲੈਨਿੰਗ ਕੀਤੀ ਹੈ ਤੇ ਸਾਡੇ ਸਟਾਫ ਨੇ ਨਾਲ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਹੱਥਾਪਾਈ ਕੀਤੀ ਹੈ ਤੇ ਉੱਥੇ ਜਿਹੜਾ ਸੀਗਾ ਸ਼ੀਸ਼ਾ ਵਗੈਰਾ ਤੋੜ ਕੇ, ਬ੍ਰੇਕ ਕਰਕੇ ਉੱਥੋਂ ਇਹ ਨਿਕਲੇ ਨੇ। ਨੌ ਵਿੱਚੋਂ ਸੱਤ ਪੇਸ਼ੈਂਟ ਸੀ ਜਿਹੜੇ ਅੰਡਰ ਟਰਾਇਲ ਸੀਗੇ ਕੋਰਟ ਵਾਲੇ ਤੇ ਦੋ ਪੇਸ਼ੈਂਟ ਸਾਡੇ ਨਾਰਮਲ ਸੀਗੇ। ਤੇ ਪੁਲਿਸ ਵੀ ਉੱਥੇ ਬਰਾਮਦ ਸੀ, ਅ, ਉਸ ਟਾਈਮ ਹੈਗੀ ਸੀ, ਪ੍ਰੈਜ਼ੈਂਟ ਸੀਗੀ। ਦੋ ਪੇਸ਼ੈਂਟ, ਦੋ ਪੁਲਿਸ ਵਾਲੇ ਇਹਨਾਂ ਦੇ ਅਸੀਂ ਗਾਰਡ ਰੱਖੇ ਹੋਏ ਸੀ ਨਾਲ, ਉਹਨਾਂ ਦੇ ਵੀ ਇਹਨਾਂ ਨੇ ਫਿਜ਼ੀਕਲੀ ਕੀਤਾ, ਜਿਹਦੀ ਸੀਸੀਟੀਵੀ ਫੁਟੇਜ ਵੀ ਹੈਗੀ ਸਾਡੇ ਕੋਲ। ਤੇ ਇਹ ਚੀਜ਼ ਹੋਈ ਹੈ ਰਾਤ ਨੂੰ।
ਸਰ, ਜਿਹੜੇ ਕੈਦੀ ਦੱਸੇ ਜਾ ਰਹੇ ਕਿ ਕੋਈ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਦੇ ਅੰਦਰ ਟਰਾਈ ਚੱਲ ਰਹੀ ਸੀ, ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀ?
ਇਹਨਾਂ ਤੇ ਜੀ ਐਨਡੀਪੀਐਸ ਦਾ ਹੀ ਐਕਟ ਚੱਲ ਰਿਹਾ ਸੀਗਾ, ਜਿਸ ਵਿੱਚ ਇਹ ਮਤਲਬ ਆਪ ਕੁਝ ਕੰਜ਼ਿਊਮ ਕਰਦੇ ਨੇ ਜਾਂ ਕੁਝ ਸਮਾਲ ਅਮਾਉਂਟ ਇਹਨਾਂ ਤੋਂ ਬਰਾਮਦ ਹੁੰਦੀ ਹੈ, ਉਸ ਅਧੀਨ ਆਏ ਸੀ।
ਕਿੰਨ ਕਿੰਨੀ ਏਜ ਦੇ ਸੀ ਸਾਰੇ?
ਇਹ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੇ ਵਿੱਚ ਸੀ।
ਠੀਕ ਹੈ। ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਬ੍ਰੇਕ ਕੀਤਾ ਸ਼ੀਸ਼ੇ ਨੂੰ, ਕਿਸ ਤਰ੍ਹਾਂ ਜਿਹੜਾ ਉਹ ਪੂਰੀ ਘਟਨਾ?
ਇਹ ਇਹਨਾਂ ਨੂੰ ਖਾਣਾ ਦੇਣ ਲਈ ਅਸੀਂ ਜਦੋਂ ਗੇਟ ਖੋਲ੍ਹਿਆ ਤਾਂ ਆਈਡੀਆ ਮਤਲਬ ਕਹਿ ਲਓ ਅਠਾਰਾਂ ਵੀਹ ਪੇਸ਼ੈਂਟ ਇਕੱਠੇ ਬਾਹਰ ਭੱਜੇ ਨੇ, ਜਿਹਦੇ ਵਿੱਚ ਇਹਨਾਂ ਨੇ ਅਟੈਕ ਵੀ ਕੀਤਾ ਸਾਡੇ ਬੰਦਿਆਂ 'ਤੇ ਅਤੇ ਸ਼ੀਸ਼ਾ ਤੋੜ ਕੇ ਨੌ ਕੁ ਪੇਸ਼ੈਂਟ ਭੱਜੇ ਨੇ। ਬਾਕੀਆਂ ਨੂੰ ਅਸੀਂ ਫਿਰ ਵੀ ਸਾਡੇ ਗਾਰਡ ਨੇ ਵੀ ਅਤੇ ਪੁਲਿਸ ਵਾਲੇ ਨੇ ਮਿਲ ਕੇ ਉਹਨਾਂ ਨੂੰ ਰੋਕ ਲਿਆ ਉੱਥੇ।
ਸਰ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਲਾਈ ਹੈ ਪੁਲਿਸ ਨੇ?
ਹਾਂਜੀ, ਪਰਿਵਾਰ ਨੂੰ ਵੀ ਲਾਤੀ, ਅਸੀਂ ਪੁਲਿਸ ਵਾਲਿਆਂ ਨੂੰ ਵੀ ਲਿਖ ਕੇ ਦੇ ਦਿੱਤਾ ਹੋਇਆ ਕਿ ਆਹ ਇੰਸੀਡੈਂਸ ਹੋਇਆ।
ਹੂੰ।
ਉਹਨਾਂ ਦੇ ਕੰਨੀਓ ਵੀ ਪੂਰੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੇਸ਼ੈਂਟ ਉਹਨਾਂ ਨੇ ਫਿਰ ਮਤਲਬ ਫੜ ਲਿਆ ਵਾਪਿਸ ਲਿਆ।
ਸਰ, ਹੁਣ ਤੇ ਕੋਈ ਇਨਫੋਰਮੇਸ਼ਨ ਹੈ ਵੀ ਕਿਸ ਤਰ੍ਹਾਂ ਜਿਹੜਾ ਕਿੱਥੇ ਕਿੱਥੇ ਜਾ ਰਹੇ ਨੇ, ਕੋਈ ਹੁਣ ਤੱਕ ਉਹਨਾਂ ਬਾਰੇ ਇਨਫੋਰਮੇਸ਼ਨ ਪਤਾ ਲੱਗੀ?
ਨਹੀਂ, ਉਹ ਪੁਲਿਸ ਵਾਲੇ ਆਪਣੇ ਲੈਵਲ 'ਤੇ ਕਰ ਰਹੇ ਨੇ, ਉਹਦੇ ਬਾਰੇ ਨਹੀਂ ਕੁਛ ਪਤਾ।
ਤੁਸੀਂ ਇੱਥੇ ਹਾਜ਼ਰ ਸੀ ਉਸ ਵਕਤ?
ਹਾਜ਼ਰ ਸੀ।
ਮਤਲਬ ਅਹ ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਇੱਥੇ ਸੀ, ਇੱਥੇ ਹਾਜ਼ਰ ਸੀ।
ਠੀਕ ਹੈ।
ਹਾਂ।
ਤੇ ਜਦੋਂ ਇਹ ਸ਼ੀਸ਼ਾ, ਤੁਸੀਂ ਇਸ ਜਗ੍ਹਾ ਤੇ ਬੈਠੇ ਸੀ, ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
ਪਤਾ ਉਧਰੋਂ ਜਦੋਂ ਧੱਕੇ ਨਾਲ ਧੱਕੇ ਨਾਲ ਆਏ ਨੇ ਸਾਰੇ ਬੰਦੇ ਜਦੋਂ ਰੋਟੀ ਖਾਣ ਲਈ, ਉਹਨੂੰ ਗੇਟ ਖੋਲ੍ਹਿਆ, ਉਧਰੋਂ ਧੱਕੇ ਨਾਲ ਆ ਗਏ ਤੇ ਉਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
ਅੱਛਾ ਜੀ। ਪੁਲਿਸ ਕਰਮੀ ਕਿੰਨੇ ਸੀ ਟੋਟਲ ਔਨ ਡਿਊਟੀ?
ਤਿੰਨ।
ਤਿੰਨ। ਤੇ ਸਰ, ਕਿੰਨੇ ਬੰਦੇ ਫਰਾਰ ਹੋਏ ਨੇ ਜਿਹੜੇ ਹੋਏ ਨੇ?
ਇਹ ਹੈ, ਇਹ ਇਹਨਾਂ ਨੂੰ ਡਾਕਟਰ ਸਾਹਿਬ ਕੋਲ ਉਹ ਰਿਕਾਰਡ ਆ ਸਾਰਾ।
ਮਤਲਬ ਪੰਜ ਸੱਤ ਬੰਦੇ ਤੁਸੀਂ ਆਪ ਕਹਿ ਰਹੇ ਹੋ ਨਾ, ਵੀ ਜ਼ਿਆਦਾ ਵੀ ਸੀ ਜਾਂ ਪੰਜ ਸੱਤ ਸੀ?
ਪੰਜ ਸੱਤ ਬੰਦੇ ਤਾਂ ਅਸੀਂ ਇੱਧਰੋਂ ਫੜੇ ਨੇ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ।
ਬਾਕੀ ਦੇ ਸੈਂਟਰ ਵਾਲੇ ਦੱਸ ਸਕਦੇ ਨੇ ਵੀ ਕੀ ਕਿੰਨਾ ਹਿਸਾਬ ਕਿਤਾਬ ਸੀ, ਕੀ ਗੱਲਬਾਤ।
ਠੀਕ ਹੈ, ਠੀਕ ਹੈ, ਠੀਕ ਹੈ ਜੀ।